Kartarpur ਲਾਂਘੇ ਦੇ ਨੇੜੇ ਭਿਆਨਕ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਇੱਕ ਬਾਈਕ ਨੂੰ ਬਚਾਉਂਦੇ ਬਚਾਉਂਦੇ ਇੱਕ ਤੇਜ਼ ਰਫ਼ਤਾਰ ਗੱਡੀ ਖੰਭੇ ਦੇ ਵਿੱਚ ਜਾ ਵੱਜੀ। ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਹਨ, ਜੋ ਆਪਣੇ ਆਪ ਦੇ ਵਿੱਚ ਹੈਰਾਨ ਕਰ ਦੇਣ ਵਾਲੀਆਂ ਹਨ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੇ ਪੜਖੱਚੇ ਉੱਡ ਗਏ ਨੇ, ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ ਔਰ ਦੱਸਿਆ ਇਹ ਵੀ ਜਾ ਰਿਹਾ ਕਿ ਕਾਰ 'ਚ ਸਵਾਰ ਲੋਕਾਂ ਦੇ ਗੰਭੀਰ ਸੱਟਾਂ ਵੀ ਲੱਗੀਆਂ ਨੇ, ਜਿਨ੍ਹਾਂ ਨੂੰ ਫਿਲਹਾਲ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਦੱਸ ਦਈਏ ਇਹ ਤਸਵੀਰਾਂ ਕਰਤਾਰਪੁਰ ਲਾਂਘੇ ਨੂੰ ਜਾਂਦੀ ਮੁੱਖ ਸੜਕ ਦੀਆਂ ਨੇ, ਜਿੱਥੇ ਇਹ ਹਾਦਸਾ ਤੜਕਸਾਰ ਸਵੇਰ ਦੇ ਸਮੇਂ ਵਾਪਰਿਆ, ਜਿਸ ਦੌਰਾਨ ਗੱਡੀ ਦੇ ਪੜਖੱਚੇ ਉੱਡ ਗਏ। ਹਾਲਾਂਕਿ ਸੜਕ ਤੇ ਆਵਾਜਾਈ ਘੱਟ ਸੀ, ਜਿਸ ਕਾਰਨ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ 'ਚ ਵੀ ਸਮਾਂ ਲੱਗਿਆ, ਪਰ ਤਸਵੀਰਾਂ ਜੋ ਸਾਹਮਣੇ ਆਈਆਂ ਨੇ ਆਪਣੇ ਆਪ ਦੇ ਵਿੱਚ ਹੈਰਾਨ ਕਰ ਦੇਣ ਵਾਲੀਆਂ ਹਨ। ਸਥਾਨਕ ਲੋਕਾਂ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਹਸਪਤਾਲ ਵਿਖੇ ਪਹੁੰਚਾਇਆ ਗਿਆ, ਜਿੱਥੇ ਫਿਲਹਾਲ ਉਹਨਾਂ ਦਾ ਇਲਾਜ ਚੱਲ ਰਿਹਾ। ਦੱਸ ਦਈਏ ਕਿ dera baba nanak ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਕਰਤਾਰਪੁਰ ਕੋਰੀਡੋਰ ਦੇ ਠੀਕ ਨੇੜੇ ਇਹ ਹਾਦਸਾ ਵਾਪਰਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗੱਡੀ ਦੇ ਪੜਖੱਚੇ ਉੱਡ ਗਏ ਨੇ, ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ ਔਰ ਦੱਸਿਆ ਜਾ ਰਿਹਾ ਕਿ ਇੱਕ ਬਾਈਕ ਨੂੰ ਬਚਾਉਂਦੇ ਬਚਾਉਂਦੇ ਗੱਡੀ ਡਿਵਾਈਡਰ ਤੇ ਲੱਗੇ ਖੰਭੇ ਦੇ ਵਿੱਚ ਜਾ ਵੱਜੀ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ।
ਭਤੀਜਾ ਸੀ ਮੇਰਾ, ਸਵੇਰੇ ਗੱਡੀ ਲੈ ਕੇ ਆਇਆ ਸੀ ਤੇ ਇੱਕ ਨਾਲ ਇਹਦਾ ਦੋਸਤ ਸੀ। ਪਤਾ ਨਹੀਂ ਸਾਨੂੰ ਤਾਂ ਪਤਾ ਨਹੀਂ ਕਿਹੜੇ ਵੇਲੇ ਮਤਲਬ ਇੱਥੇ ਆ ਗਏ ਨੇ ਤੇ ਬਾਅਦ 'ਚ ਸਾਨੂੰ ਮਤਲਬ ਘੰਟੇ ਡੇਢ ਘੰਟੇ ਬਾਅਦ ਫੋਨ ਆਇਆ ਵੀ ਐਕਸੀਡੈਂਟ ਹੋ ਗਿਆ ਤੇ ਅਸੀਂ ਆਣ ਕੇ ਵੇਖਿਆ ਜੀ ਗੱਡੀ ਪੂਰੀ ਲੋਸ ਹੋਈ।
ਇਹ ਆਣ ਡੇ ਸੀ ਕੋਰੀਡੋਰ ਵੱਲੋਂ, ਇੰਨਾ ਨਹੀਂ ਪਤਾ ਇਹਨਾਂ ਨੇ ਕੁਛ ਖਾਧਾ ਜਾਂ ਨਹੀਂ ਖਾਧਾ। ਇਹਨਾਂ ਨੇ ਬ੍ਰੇਕਾਂ ਇਹਨਾਂ ਕੋਲ ਲੱਗਣ ਨਹੀਂ ਡਈਆਂ। ਇਹਨਾਂ ਨੇ ਇੱਥੇ ਲਿਆ ਖਿਲਾਰੀ, ਇਹਨਾਂ ਖਲੋਤੀ ਨਹੀਂ। ਇਹਨਾਂ ਨੇ ਮੁੜ ਕੇ ਸਾਈਡ ਮਾਰੀ, ਇਹਨਾਂ ਨੇ ਮੁੜ ਕੇ ਗੱਡੀ ਵੀ ਮੋੜੀ, ਇਹਨਾਂ ਕੋਲ ਨਹੀਂ ਮੁੜੀ। ਇਹਨਾਂ ਨੇ ਗਾੜੀ ਟਪਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਕੋਲ ਗਾੜੀ ਟੋਆ ਸੀ, ਟੋਏ 'ਚੋਂ ਨਿਕਲੀ ਨਹੀਂ। ਇਹਨਾਂ ਨੇ ਫੇਰ ਗਾੜੀ ਕੀਤੀ ਅਤੇ ਉਹ ਪਲਟ ਗਈ। ਫਿਰ ਉਹ ਥੰਬੇ ਨਾਲ ਵੱਜੇ ਅਤੇ ਭਾਅ ਜੀ, ਅਤੇ ਫਿਰ ਉਹਨਾਂ ਕੋਲ ਗੱਡੀ, ਉਹ ਥੰਬਾ ਇਹਨਾਂ ਦੀ ਗੱਡੀ 'ਤੇ ਡਿੱਗ ਗਿਆ ਅਤੇ ਉਹਦੇ ਨਾਲ ਪਲਟ ਗਈ। ਇੱਕ ਭਾਈ ਜਿਹੜੇ ਇੱਧਰ ਬੈਠੇ ਪਰ ਇੱਧਰਲੀ ਸਾਈਡ 'ਤੇ, ਉਹ ਤਾਂ ਬਚ ਗਏ, ਉਹਨਾਂ ਕੋਲ ਹੌਲੀ ਹੌਲੀ ਨਿਕਲ ਗਏ। ਉਹਨਾਂ ਸਿਰ ਪਾਟਾ ਥੋੜ੍ਹਾ ਜਿਹਾ ਉਹਨਾਂ ਕੋਲ।
ਕਿੰਨੇ ਜਣੇ ਗੱਡੀ ਵਿੱਚ ਸਵਾਰ ਸੀਗੇ?
ਇਹ ਦੋ ਜਣੇ ਸੀ।
ਇਹ ਗੱਡੀ ਕਿੱਧਰੋਂ ਆ ਰਹੀ ਸੀ?
ਇਹ ਗੱਡੀ ਇਸ ਸਾਈਡ ਆ ਰਹੀ।
ਆਹ ਕੋਰੀਡੋਰ ਵਾਲੇ ਬੰਨੋਂ ਆ ਰਹੀ ਸੀ
ਹਾਂਜੀ, ਇੱਧਰ ਆਉਣ ਡਈ ਸੀ, ਇੱਥੇ ਆਣ ਕੇ ਹੋਇਆ ਇੱਦਾਂ।
ਤੇ ਤੁਸੀਂ ਬਚਾਓ।
ਹਾਂਜੀ, ਮੈਂ ਆਵਾਜ਼ ਮਾਰੀ ਤੇ ਪਰ ਕਿਸੇ ਨੇ ਸੁਣੀ ਨਹੀਂ ਅਤੇ ਕੋਈ ਖਲੋਣ ਨਹੀਂ ਸੀ ਡਿਆ। ਫਿਰ ਉੱਥੇ ਅੰਕਲ ਖਲੋਤੇ ਸੀ ਅਤੇ ਮੈਂ ਅੰਕਲ ਨੂੰ ਕਿਹਾ ਤੁਸੀਂ ਖਿਲਾਰੋ। ਫਿਰ ਉੱਧਰੋਂ ਅੰਕਲ, ਇੱਧਰੋਂ ਗੱਡੀ ਜਾਣ ਡਈ ਉੱਧਰ ਨੂੰ, ਫਿਰ ਉਹਨਾਂ ਨੇ ਖਿਲਾਰਿਆ ਅਤੇ ਫਿਰ ਉਹਨਾਂ ਨੂੰ ਪਤਾ ਲੱਗਾ। ਫਿਰ ਇੱਥੇ ਮੌਕੇ 'ਤੇ ਉਹ ਆਏ ਅਤੇ ਫਿਰ ਉਹਨਾਂ ਨੇ ਬਚਾਇਆ। ਇੱਕ ਜਣਾ ਤਾਂ ਨਿਕਲ ਗਿਆ ਇੱਧਰਲੇ ਪਾਸੇ ਜਿਹੜਾ ਬੈਠਾ, ਜਿਹੜੇ ਡਰਾਈਵਰ ਭਾਅ ਜੀ ਨਾ ਗੱਡੀ ਪਲਟ ਗਈ, ਉਹ ਉਹਨਾਂ ਦੇ ਉੱਤੇ ਸਾਰੇ ਸ਼ੀਸ਼ੇ ਸ਼ੂਸ਼ੇ ਵੱਜ ਗਏ ਸੀ।
ਐਂਬੂਲੈਂਸ ਆ ਕਿ
ਐਂਬੂਲੈਂਸ ਤਾਂ ਆਈ ਨਹੀਂ ਸੀ ਨਾ।
ਐਂਬੂਲੈਂਸ ਆਈ ਨਹੀਂ ਹੈਗੀ?
ਹਾਂਜੀ, ਐਂਬੂਲੈਂਸ ਨਹੀਂ ਆਈ। ਫਿਰ ਅੰਕਲ ਫੌਜੀ ਦੀ ਗੱਡੀ ਸੀ, ਉਹਨਾਂ ਨੇ ਖੜ੍ਹਿਆ ਉਹਨਾਂ ਨੂੰ ਹੋਸਪਿਟਲ 'ਚ। ਫਿਰ ਮੌਕੇ 'ਤੇ ਉਹਨਾਂ ਨੇ ਘਰਦਿਆਂ ਨੂੰ ਫੋਨ ਕੀਤਾ, ਘਰ ਦੇ ਨਹੀਂ ਅਜੇ ਆਏ, ਉਹ ਹੁਣ ਹੋਸਪਿਟਲ 'ਚ ਹੀ ਆ ਅਤੇ ਬਾਈ ਚਾਂਸ ਉਹਨਾਂ ਦੀ ਬਚਣ ਦਾ ਚਾਂਸ ਨਹੀਂ ਆ। ਉਹਨਾਂ ਨੂੰ ਪਤਾ ਨਹੀਂ ਲੱਗਾ। ਉਹ ਮੈਂ ਠਾਂਹ ਹੋ ਕੇ ਵੇਖਿਆ ਅਤੇ ਫਿਰ ਕਹਿੰਦੇ ਕਿ ਹਾਂ, ਮੈਂ ਦੱਸਿਆ, ਮੈਂ ਕਿਹਾ ਭਾਅ ਜੀ ਤੁਸੀਂ ਕਹਿਣ ਡੇ ਵਿੱਚ ਨਹੀਂ ਕੋਈ ਹੈਗਾ। ਮੈਂ ਕਿਹਾ ਭਾਅ ਜੀ ਉਹਨਾਂ ਦੀ ਬਾਂਹ ਲਮਕਣ ਡਈ ਠਾਂਹ ਨੂੰ, ਉਹਨਾਂ ਦੀ ਗੱਡੀ 'ਚ ਕੋਈ ਜ਼ਰੂਰ ਹੈਗਾ ਵਾ। ਜਦੋਂ ਉਹਨਾਂ ਨੇ ਗੱਡੀ ਪਲਟੀ ਸੀ, ਫਿਰ ਸਾਰੇ ਜਣੇ ਇੱਥੇ ਇਕੱਠੇ ਹੋਏ, 10-15 ਜਣੇ, ਉਹਨਾਂ ਨੇ ਗੱਡੀ ਸਿੱਧੀ ਕਰਕੇ ਫਿਰ ਉਹਨਾਂ ਨੂੰ ਵਿੱਚੋਂ ਕੱਢਿਆ।
ਮੇਰੇ ਕੋਲ ਨਾ ਐਕਸੀਡੈਂਟ ਕੇਸ ਆਏ ਨੇ, ਦੋ ਬੱਚੇ ਸੀਗੇ, ਇੱਕ 20 ਸਾਲ ਦਾ ਹੈ ਤੇ ਇੱਕ 22 ਸਾਲ ਦਾ ਹੈ। ਤੇ ਆਹ ਕੋਰੀਡੋਰ ਜੰਕਸ਼ਨ ਤੇ ਐਕਸੀਡੈਂਟ ਹੋਇਆ, ਕੋਈ ਸਾਈਡ ਮਾਰ ਗਿਆ। ਬੱਚੇ ਕਾਫੀ ਸੀਰੀਅਸ ਸੀਗੇ। ਆਪਾਂ ਫਸਟ ਏਡ ਦੇ ਕੇ ਉਹਨਾਂ ਨੂੰ 108 ਐਂਬੂਲੈਂਸ ਤੇ ਹੀ ਇੱਥੇ ਲਿਆਂਦਾ ਸੀਗਾ ਤੇ 108 ਤੇ ਹੀ ਅੱਗੇ ਆਪਾਂ ਉਹਨਾਂ ਨੂੰ ਸਿਵਲ ਹਸਪੀਟਲ ਗੁਰਦਾਸਪੁਰ ਰੈਫਰ ਕੀਤਾ। ਸੀਰੀਅਸ ਹੈਗੇ ਬੱਚੇ।